ਕੀ ਆ ਗਿਆ, ਦੱਸ ਦਿਓ ਮਾੜਾ ਜਿਹਾ। ਪੰਜ਼ਾਬ ਸਿੰਗਾਰ ਆ ਗਿਆ। ਉਹ ਕਿੱਥੇ ਆ ਗਿਆ, ਇਹ ਵੀ ਦੱਸ ਦਿਓ ਖੁੱਲ੍ਹ ਕੇ। ਬਹੁਤ ਬਹੁਤ ਧੰਨਵਾਦ, ਤੁਸੀਂ ਪੰਜ਼ਾਬ ਸਿੰਗਾਰ ਨੂੰ ਪਿਆਰ ਕਰਦੇ ਹੋ। ਇੱਕ ਬੇਨਤੀ ਆ ਬਾਈ, ਆਹ ਟਰਾਲੀ ਦੇ ਵਿੱਚ ਬਾਬਾ ਜੀ ਨੇ ਆਉਣਾ, ਜਿੰਨੇ ਵੀ ਸੰਗਤ ਬਾਈ ਖੜੀ ਆ, ਭਾਗਾਂ ਵਾਲਿਓ, ਆਪਣੇ ਆਪ ਅੰਦਰ ਹੋ ਜਾਓ ਯਾਰ, ਉਤਰ ਜਾਓ ਬਾਈ। ਇਹਦੀ ਇਕੱਲੀ ਕਮੇਟੀ ਹੀ ਹੋਊਗੀ, ਬਾਬਾ ਜੀ ਹੋਣਗੇ ਤੇ ਸਾਰੇ ਜਣੇ ਵੀਰ ਬਣ ਕੇ ਥੱਲੇ ਹੋ ਜਾਓ। ਧੰਨਵਾਦ ਹੈ ਬਾਈ ਸਾਰਿਆਂ ਦਾ। ਤੇ ਅੱਧੇ ਕੁ ਮਿੰਟ ਦੇ ਵਿੱਚ ਇੱਧਰ ਬਾਬਾ ਜੀ ਕਹਿੰਦੇ ਵੀ 5000 ਰੁਪਇਆ ਹੋ ਗਿਆ ਬਾਈ, ਹੋਰ ਹੱਲ ਮਾਰੋ ਆਪਾਂ ਹਨਾ, ਮੋਟਰਸਾਈਕਲ ਵਿਚਾਰੇ ਨੂੰ ਲਿਆਂਦਾ ਕਰ ਦਈਏ। 3000 ਹੋ ਗਿਆ ਜੀ। ਬਾਈ ਜੀ ਉਤਰੋ ਜੀ ਥੋੜੇ ਥੱਲੇ, ਬਾਈ ਉਤਰੋ।
ਬਾਈ ਆਪਣਾ ਵੀ ਘੱਟ ਚਲਾਓ, ਘੋੜੇ ਡਰਦੇ ਆ ਤੇ ਐਂ ਵੀ ਕੋਈ ਘੋੜਾ ਖੁੱਲ੍ਹ ਨਾ ਜਾਵੇ। ਦੂਜਾ ਮਾਈਕ ਦਿਓ ਬਾਈ, ਥੱਲੇ ਮੰਗੀ ਜਾਂਦੇ ਆ ਬਾਈ। ਹਾਂ, ਇਹ ਪਟਾਕੇ ਤੋਂ ਬਾਅਦ ਨਾ ਪਾਓ ਬਾਈ ਘੋੜੇ। ਉਹ ਆ ਗਿਆ ਬਾਈ, ਆ ਗਿਆ। ਬਸ ਆ ਸਪੀਕਰ ਡੇਗੋ ਯਾਰ। ਤੇ ਆ ਆ ਗਏ ਜਵਾਬ ਮੇਲੇ 'ਚ, ਰਾਹ ਦਿਓ ਭਾਈ। ਸੰਗਤਾਂ ਰਾਹ ਦਿਓ ਬਾਈ, ਪਿੱਛੇ ਨੂੰ ਹਟੋ, ਅੱਗੇ ਕਿੱਧਰ ਆਈ ਜਾਂਦੇ ਹੋ? ਆਹ ਟਰਾਲੀ ਚੋਂ ਵੀ ਉੱਤਰ ਜਾਓ। ਤੁਸੀਂ ਕਹਿੰਦੇ
ਓ ਬਾਬਾ ਗੁਰਵਿੰਦਰ ਸਿੰਘ ਖੇੜੀ ਨੂੰ ਪਿਆਰ ਕਰਦੇ ਬਾਈ, ਇੱਕ ਵਾਰ ਤਾੜੀ ਮਾਰ ਦਿਓ ਬਾਈ ਜ਼ੋਰਦਾਰ।
ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਰਦਾਰ ਹਰਮੀਤ ਸਿੰਘ ਜੀ ਪਹੁੰਚ ਗਏ ਤੇ ਸੰਗਤਾਂ ਭਾਈ ਚੁੱਪ ਦਾ ਦਾਨ ਬਖਸ਼ੀ, ਬਾਬਾ ਜੀ ਵੀ ਆ ਗਏ। ਆ ਮੁੰਡੇ ਮੋਢੇ ਤੇ ਚੱਕੀ ਆਉਂਦੇ ਬਾਬੇ ਨੂੰ। ਉਹ ਚੁੱਪ ਦਾ ਦਾਨ ਬਖਸ਼ੇ, ਧੱਕੇ ਨਾ ਮਾਰੋ, ਉਹ ਧੱਕੇ ਨਾ ਮਾਰੋ ਭਾਈ, ਸਿਆਣੇ ਬਣੋ। ਉਹ ਟਰਾਲੀ ਤੋਂ ਉਤਰੋ ਬਾਈ ਓਏ।
ਉਹ ਭਰਾ ਬਣ ਕੇ ਸਾਈਡ ਤੇ ਹੋ ਜਾਓ ਬਾਈ।
ਓਏ ਆਹ ਸਪੀਕਰ ਡੇਗ ਦੇ ਯਾਰ, ਉਹ ਸਪੀਕਰ।
ਬਾਈ ਪਾਸੇ ਹੋ ਜਾਓ।
ਉਹ ਬਾਈ ਰਹਿਣ ਦੇ ਯਾਰ, ਪਟਾਕੇ ਪਾਉਣ ਨੂੰ। ਹੈਲੋ। ਹੈਲੋ। ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ। ਉਹ ਕਿਉਂ ਘੋੜੇ ਮਾਰਦੇ ਹੋ? ਬਾਬੇ ਨੂੰ ਉਰਾਂ ਲਿਆਓ ਟਰਾਲੀ 'ਚ।
ਉਹ ਬਾਬੇ ਨੂੰ ਸਿੱਧਾ ਟਰਾਲੀ 'ਚ ਹੀ ਲੈ ਜਾਓ।
ਉਹ ਬਾਬਾ ਜੀ ਹੁਣ ਆ ਜਾਓ ਨਾ, ਆ ਜਾਓ। ਬਾਬੇ ਦਾ ਵੀ ਮੂੰਹ ਉੱਡਿਆ ਪਿਆ, ਕੀ
ਪ੍ਰਬੰਧਕ ਪੈਪਾਂ ਲਾ ਦਿਓ ਬਾਈ, ਸਾਰੇ ਬੰਦ ਕਰ ਦਿਓ।
ਸਰਪੰਚ ਆ ਰਹੇ ਨੇ ਬਾਬੇ ਨੂੰ, ਇੱਧਰ ਆ ਜਾਓ।
ਆ ਇੱਥੇ ਡਾਂਗਾ।
ਓਏ ਅੰਦਰ ਲੋਟ ਨਹੀਂ ਆਉਣਾ, ਲੋਕ ਅੰਦਰ ਵੜਨਗੇ ਫਿਰ। ਉਹ ਟਰਾਲੀ ਚੋਂ ਉਤਰੋ ਭਾਈ, ਉਤਰੋ, ਨਹੀਂ ਤਾਂ ਡਾਂਗ ਵੜੂਗੀ ਸਾਰਿਆਂ ਦੇ।
ਬਾਈ ਭਰਾ ਵਰ ਕੇ ਮੇਰੇ ਤੋਂ ਗੱਲ ਇੱਥੇ
ਉਤਰੋ ਸਾਰੇ ਜਣੇ।
ਬਾਈ, ਸਾਰੇ ਇੱਥੇ ਰੁਕ ਜਾਓ ਬਾਈ। ਬਾਈ ਸਾਰੇ ਰੁਕ ਜਾਓ। ਬਾਈ ਬੇਨਤੀ ਹੈ ਸਾਰੇ ਬਾਈ ਸ਼ਾਂਤ ਹੋ ਜਾਓ। ਵੀਰ ਬਣ ਕੇ ਜਿੱਥੇ ਖੜੇ ਹੋ ਉੱਥੇ ਖੜ ਜਾਓ, ਭਰਾ ਬਣ ਕੇ ਮਿੰਨਤ ਵਾਲੀ ਗੱਲ ਆ।
ਪਾਣੀ ਲਿਆ ਦਿਓ ਬਾਈ ਓਏ, ਨਾਲੇ ਧੱਕੇ ਨਾ ਮਾਰੋ, ਪਾਣੀ ਲਿਆ ਕੇ ਦਿਓ ਬਾਬਾ ਜੀ ਨੂੰ।
ਦਰਸ਼ਕੋ ਬਾਈ ਆ ਡੀਜੇ ਤੋਂ ਪਰੇ ਹੋ ਜਾਓ।
ਬਾਈ ਓਏ, ਧੱਕੇ ਨਾ ਮਾਰੋ। 2 ਮਿੰਟ ਬਾਬੇ ਨੂੰ ਖੜ
ਬਾਈ ਧੱਕੇ ਨਾ ਮਾਰੋ, ਟਰਾਲੀ ਦੇ ਆਲੇ ਦੁਆਲੇ ਹੋ ਜਾਓ ਬਾਈ, ਕਮੇਟੀ ਵਾਲਿਓ।
ਬਾਬਾ ਜੀ ਹੋ ਕੇ ਖੜੋ, ਖੁੰਡਾ ਫੜ ਲਓ।
ਬਾਈ ਕਰੰਟ ਨਾਲ ਨਾ ਲੱਗ ਜਾਓ, ਸਾਈਡ ਤੇ ਹੋ ਜਾਓ ਭਰਾ ਬਣ ਕੇ।
ਯਾਰ ਟਰਾਲੀ ਤੇ ਕਿਉਂ ਚੜੀ ਜਾਂਦੇ ਸਾਰੇ ਜਣੇ? ਓ ਬਾਈ ਫਾਲਤੂ ਬੰਦੇ ਥੱਲੇ ਉਤਰਦੇ ਯਾਰ, ਓਏ ਖੁੱਲਾ ਕਰ ਦੋ ਯਾਰ, ਸਾਈਡ ਹੋ ਬਾਈ ਯਾਰ। ਓ ਬਈ ਟਾਂਗ ਫਿਰੂਗੀ ਫਿਰ ਕੌਣ ਕਰੂ?
ਬਾਈ ਕੋਈ ਵੀ ਬੰਦਾ ਟਰਾਲੀ ਤੇ ਨਾ ਚੜੋ।
ਓ ਪਰਾਂ ਹੋਇਆ ਬਾਈ ਯਾਰ।
ਬਾਈ ਸ਼ਾਂਤ ਹੋ ਜਾਓ, ਸ਼ਾਂਤ।
ਓ ਬਾਈ ਸ਼ਾਂਤੀ ਬਣਾ ਕੇ ਰੱਖੋ ਯਾਰ। ਭਾਈ ਬਣ ਕੇ ਕੋਈ ਵੀ ਨਾ ਕਰੋ ਯਾਰ, ਟਰਾਲੀ ਦੇ ਕੇ ਬਾਅਦ ਚ ਗਏ। ਭਾਈ ਬਣ ਕੇ ਕੋਈ ਯਾਰ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਖੜ ਕੇ ਦੇਖੋ। ਥੱਲੇ ਟਾਂਗ ਚੱਕਣ ਨੂੰ ਮਜਬੂਰ ਨਾ ਕਰੋ ਬਈ। ਤੁਹਾਡੀ ਬੇਨਤੀ ਕਰਦੇ ਆ ਅਸੀਂ। ਉਹ ਭਾਈ ਟਰਾਲੀ ਤੋਂ ਲਾਹੋ ਯਾਰ, ਦੋ ਜਣੇ ਡਾਂਗਾ ਨਾ ਲਾਹੋ, ਇਹ ਗਲਤ ਹੈ ਗੱਲ। ਐਵੇਂ ਸਾਰਾ ਕੋਈ ਗੱਲ ਨਹੀਂ, ਉਤਰੋ ਥੱਲੇ, ਉਤਰੋ, ਲਾਹੋ। ਪਾਣੀ ਫੜਾਓ ਨਾਲੇ ਬਾਬਾ ਜੀ ਨੂੰ। ਉਹ ਪਾਣੀ ਲਿਆ ਦਿਓ ਮੁੰਡਿਓ, ਪਾਣੀ। ਉਹ ਬਾਈ ਐ ਕਿਉਂ ਕਰੀ ਜਾਂਦੇ ਯਾਰ? ਸਾਰੇ ਬੰਦਿਆਂ ਨੂੰ ਮਾੜਾ ਜਿਹਾ ਖਿਆਲ ਰੱਖੋ। ਸਤਿ ਸ੍ਰੀ ਅਕਾਲ।
ਭਰਾ ਬਣ ਕੇ ਸਾਈਡ ਤੇ ਹੋ ਜਾਓ ਯਾਰ ਸਾਰੇ। ਬਾਈ ਸ਼ਾਂਤੀ ਦਿਓ ਯਾਰ।
ਆ ਗਿਆ ਘੋੜਾ।
ਬਹੁਤ ਬਹੁਤ ਧੰਨਵਾਦ। ਆਪਣੇ ਨਾਲ ਬਾਬਾ ਜੀ ਖੁੱਲਣ ਤੋਂ ਬਚੋ ਬਾਈ ਯਾਰ, ਏਦਾਂ ਨਾ ਕਰੋ ਪਲੀਜ਼, ਤੁਸੀਂ ਸਿਆਣੇ ਹੋ ਯਾਰ। ਆਵੇ ਹੋ ਪੰਜਾਬ ਸਿੰਗਾਰ ਦਾ ਬੱਚਾ ਹੈ ਆਪਣਾ ਪ੍ਰਧਾਨ, ਪੰਜ਼ਾਬ ਸਿੰਗਾਰ ਦਾ ਬੱਚਾ ਜੀ। ਆਪਾਂ ਬੇਸਾਧੂ ਨਾਲ ਬਾਬਾ ਜੀ ਨੂੰ ਮਾਈਕ ਦਿੰਦੇ ਆ।
ਭਾਈ ਟਰਾਲੀ ਤੇ ਨਾ ਜਾਇਆ ਕਰੋ, ਹੱਸੀ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਪਿਆਰ ਕਰਨ ਵਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਖੁੱਲ ਕੇ ਤਾੜੀ ਮਾਰ ਦਿਓ, ਕਹਿੰਦੇ ਪੰਜਾਬ ਸਿੰਗਾਰ ਦੀ ਆਈ ਹੈ। ਇਹ ਬਾਬਾ ਨੇ ਪਿਆਰ ਦੇਖ ਕੇ, ਉਹ ਬਾਬਾ ਨੇ ਪਿਆਰ ਤੁਹਾਡਾ ਦੇਖ ਕੇ ਕਹਿੰਦੇ ਭਾਵੁਕ ਹੋ ਗਿਆ। ਉਹ ਕਹਿੰਦਾ ਬਾਬਾ ਕਹਿੰਦਾ ਮੇਲਾ ਸਾਰਾ ਹੀ, ਉਹ ਸਾਰਾ ਪੰਜਾਬ ਪਹੁੰਚ ਗਿਆ, ਉਹ ਸਾਰਾ ਪੰਜਾਬ ਆ ਗਿਆ ਏ। ਉਹ ਬਾਬਾ ਤੁਹਾਡਾ ਪਿਆਰ ਦੇਖ ਕੇ, ਉਹ ਬਾਬਾ ਤੁਹਾਡਾ ਪਿਆਰ।
ਆਹੀ ਕਾਰਨ ਸੀਗਾ ਵੀ ਮੁਕਤਸਰ ਮਾਘੀ ਦੇ ਮੇਲੇ ਤੇ ਮੈਨੂੰ ਪਤਾ ਸੀ ਵੀ ਇਕੱਠ ਬਹੁਤ ਹੋਣਾ, ਮੇਰੇ ਤੋਂ ਸਾਹਮਣਾ ਨਹੀਂ। ਘੋੜਾ ਤੁਹਾਡਾ ਆਪਣਾ ਪੰਜਾਬੀਆਂ ਦਾ ਘੋੜਾ, ਅਸੀਂ ਡਰਦੇ ਸੀ ਇਸੇ ਪਿਆਰ ਤੋਂ, ਪਰ ਆਹ ਮੇਰਾ ਉਹ ਯਾਰ ਹੈ, ਇਹ ਹੈ ਰਾਜੂ ਸਰਪੰਚ ਭਾਗੀ ਬਾਂਦਰ ਵਾਲਾ। ਇਹਦੇ ਲਈ ਤਾੜੀ ਮਾਰ ਦਿਓ। ਇਹ ਉਹ ਬੰਦਾ ਜਿਹਨੇ ਮੈਨੂੰ ਜਦੋਂ 10 ਮਹੀਨੇ ਮੈਨੂੰ ਝੂਠਾ ਪਰਚਾ ਦੇ ਕੇ, ਦੇਖੋ ਇੱਕ ਗੱਲ ਸੁਣੋ ਧਿਆਨ ਨਾਲ ਤੁਸੀਂ, ਇੰਨੀ ਦੁਨੀਆ ਸੁਣਦੇ ਹੋ, ਰਿਕਾਰਡ ਟੁੱਟ ਗਿਆ। ਇੱਕ ਵੀਡੀਓ ਤੇ 50,000 ਬੰਦਾ ਇਕੱਠਾ ਹੋਇਆ, ਤਾੜੀ ਮਾਰ ਦਿਓ। ਸਿਰਫ ਇੱਕ ਵੀਡੀਓ ਤੇ। ਇਹ ਪਿਆਰ ਹੈ। ਸੋ ਇਹ ਧਿਆਨ ਮਾਰਿਓ, ਤੁਹਾਨੂੰ ਫਰਕ ਦੱਸਦਾ। ਸਭ ਨੂੰ ਪਤਾ ਨਾ ਵੀ ਥੋੜਾ ਟਾਈਮ ਪਹਿਲਾਂ ਮੇਰੇ ਵਿੱਚ ਗੱਡੀ ਮਾਰੀ ਗਈ, ਸਭ ਨੂੰ ਪਤਾ ਹੈ। ਜਿਹਨੇ ਗੱਡੀ ਮਾਰੀ ਮੇਰਾ ਸਾਲਾ ਤੇ ਜਿਹਨੇ ਮਰਵਾਈ ਮੇਰੀ ਸੱਸ, ਉਹ ਨਾਲ ਬੈਠੀ ਸੀ। ਗੱਡੀ ਮਾਰੀ ਤੋਂ ਮੈਂ ਨਹੀਂ ਮਰਿਆ, ਉਸ ਤੋਂ ਪਹਿਲਾਂ ਮੈਨੂੰ ਪਾਰਾ ਦੇਤਾ, ਮੈਂ ਨਹੀਂ ਮਰਿਆ। ਫਿਰ ਦੇਖੋ ਮੇਰੇ ਦੰਦ ਟੁੱਟ ਗਏ, ਮੈਨੂੰ ਇਹ ਚੱਕ ਕੇ ਜੇਲ੍ਹ 'ਚ ਭੇਜਤਾ, 10 ਮਹੀਨੇ ਜੇਲ੍ਹ 'ਚ ਨਹੀਂ ਮਰਿਆ, 10 ਮਹੀਨੇ ਜੇਲ੍ਹ 'ਚ ਰੱਖਿਆ। ਪਰ ਹੁਣ ਇੱਕ ਧਿਆਨ ਮਾਰ ਲਓ, 2 ਸਾਲ ਹੋ ਗਏ ਮੇਰੇ ਸਾਲੇ ਤੇ 307 26 ਤੇ 25 54 59 ਲੱਗੀ ਹੋਈ ਆ, ਹਾਲੇ ਤੱਕ ਗ੍ਰਿਫਤਾਰੀ ਨਹੀਂ ਪਈ। ਆਹ ਬੰਦਾ ਜਿਹਨੇ ਮੈਨੂੰ ਟੁੱਟੇ ਦੰਦਾਂ ਹੋਇਆਂ ਨਾਲ ਪ੍ਰਸ਼ਾਦ ਬਣਾ ਬਣਾ ਕੇ ਦਿੱਤਾ, ਇਹਦੇ ਲਈ ਤਾੜੀ ਮਾਰ ਦਿਓ। ਮੈਂ ਇਹਦੇ ਲਈ ਘੋੜਾ ਲੈ ਕੇ ਆਇਆ। ਅੱਜ ਮੈਨੂੰ ਨਾਭੇ ਰਾਜਾ ਸਾਹਿਬ ਗੱਡੀ ਤੇ ਬੈਠੇ ਸੀ, ਆਪ ਆਏ ਸੀ, ਉੱਥੇ ਵੀ ਜਾਣਾ ਸੀ, ਉੱਥੇ ਮਿਸ ਕਰਨਾ ਪਿਆ। ਧਰੂ ਡੌਦਰ ਵਾਲਾ ਵੀਰ, ਉਹਦੀਆਂ ਬਲਦਾਂ ਦੀਆਂ ਦੌੜਾਂ ਸੀ, ਉਹ ਮਿਸ ਕਰਨੀਆਂ ਪਈਆਂ। ਤਿੰਨ ਵਿਆਹ ਸੀ, ਤਿੰਨ ਭੋਗ ਸੀ, ਸਾਰੇ ਮਿਸ ਕਰਤੇ। ਮੈਂ ਕਿਹਾ ਜਾਣਾ ਤਾਂ ਸਾਬੋ ਕੀ ਤਲਵੰਡੀ ਜਾਣਾ। ਆ ਖੜਾ ਪੰਜਾਬ ਸਿੰਗਾਰ, ਚੈਟ GPT ਨੇ 25 ਕਰੋੜ ਕੀਮਤ ਕੱਢੀ ਆ। ਚਾਰੇ ਸਾਲਾਂ 'ਚ ਕੋਈ 100 ਕਰੋੜ ਦੇ ਦੇ, ਪਾੜ ਕੇ ਸੁੱਟ ਦਾਂਗੇ ਤੇਰੇ ਪੈਰਾਂ 'ਚ।
ਜਿਹੜੇ ਕਹਿੰਦੇ ਨੇ ਗੱਲਾਂ ਨੇ, ਆਹ ਪਿੱਛੇ ਦੇ ਦੋ ਬੱਚੇ ਆਏ ਆ, ਠੀਕ ਹੈ, ਕਿਸਾਨਾਂ ਦੇ ਬੱਚੇ ਨੇ। ਇੱਕ ਦੀ ਅਸੀਂ 1.5 ਕਰੋੜ ਕੀਮਤ ਮੰਗੀ ਆ, ਇੱਕ ਦੀ ਕਰੋੜ ਮੰਗੀ ਆ, ਤਾੜੀ ਲਾਓ। ਇਹਦੇ ਮੈਂ 10 ਬੱਚੇ ਗਿਣਾ ਸਕਦਾ ਜਿਹੜੇ 50 ਲੱਖ ਤੋਂ ਉੱਪਰ ਵਿਕ ਰਹੇ ਨੇ, ਜਿਨ੍ਹਾਂ ਦੀਆਂ ਮਾਵਾਂ 5 ਲੱਖ ਤੋਂ ਘੱਟ ਸੀਗੀਆਂ। ਇਹ ਪਤਾ ਕੀ ਗੱਲ ਆ, ਇਹਦਾ ਭਾਈ ਸਰਖਾਬ ਦੀ ਵਿਕ ਗਿਆ, ਅੰਬਾਨੀ ਕੇ ਲੈ ਗਏ। ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ, ਇੱਕ ਮਿੰਟ ਰਾਜੂ, ਧੱਕੇ ਨਾ ਮਾਰੋ। ਮੈਂ ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਦਾ। ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ ਉਹਦੀ ਉਨੀ ਵੱਡੀ ਟੌਰ। ਪਰ ਅੱਜ ਤੋਂ 10 ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਹਨੇ ਘੋੜੇ ਵੇਚੇ। ਜਿੰਨਾ ਚਿਰ ਪੰਜਾਬ ਕੋਲੇ ਟੌਪ ਦੇ ਘੋੜੇ, ਟੌਪ ਦੇ 25 ਤੋਂ 30 ਘੋੜੇ ਨਹੀਂ ਹੁੰਦੇ, ਉਸ ਤੋਂ ਵੱਧ ਪਹਿਲਾਂ ਵੇਚਣ ਦੀ ਕਾਹਲੀ ਨਾ ਕਰੋ। ਅੱਜ ਪੰਜਾਬ ਕੋਲੇ 10, 8 ਤੋਂ 7 ਤੋਂ 8 ਟੌਪ ਵਾਲੇ ਘੋੜੇ ਆ। ਸੋ ਜੇ ਆਪਾਂ ਇੱਦਾਂ ਹੀ ਵੇਚੀ ਗਏ ਤਾਂ ਜਿਹੜੇ ਆ ਕਿਸਾਨਾਂ ਦੇ ਘਰੇ 5-5 ਲੱਖ ਦੀਆਂ ਘੋੜੀਆਂ ਤੇ 50-50 ਲੱਖ ਦੇ ਬੱਚੇ ਆ ਰਹੇ ਆ, ਫੇਰ ਇਹ ਨਹੀਂ ਆਉਣੇ ਜੇ ਵੇਚੀ ਗਏ ਤਾਂ ਨਹੀਂ ਵੇਚਦੇ। ਬੋਲੇ ਸੋ ਨਿਹਾਲ। ਵੇਚਣਗੇ, ਵੇਚਣ ਨੂੰ ਅੱਜ ਕਿਹੜਾ ਸਾਨੂੰ ਕਿਹੜਾ 15 ਕਰੋੜ, 10 ਕਰੋੜ ਬੁਰਾ ਲੱਗਦਾ ਹੈ। ਸਿਰਫ ਉਹ ਪਿਆਰ। ਅੱਜ ਬੰਦੇ ਕਹਿੰਦੇ ਵੀ ਬਾਬਾ ਜੀ ਝੂਠ ਨਹੀਂ ਬੋਲਦੇ। ਇੱਕ ਬੰਦੇ ਕਹਿੰਦੇ ਯਾਰ 35 ਕਿੱਲੇ ਕਿਹੜਾ ਪੈਲੀ ਛੱਡਦਾ। ਇੱਕ ਗੱਲ ਦੱਸੋ, 50-50 ਕਿੱਲੇ, 50-50 ਕਿੱਲੇ ਵਾਲੇ ਲਈ ਕਦੇ ਆਏਂ ਇਕੱਠ ਹੋਇਆ? ਦੱਸੋ। ਬਸ ਤਾਂ ਨਹੀਂ ਵੇਚਦੇ, ਆਹੀ ਕਾਰਨ ਹੈ। ਸੋ ਕਮੇਟੀ ਦਾ, ਸਾਬੋ ਕੀ ਤਲਵੰਡੀ ਵਾਲੇ ਵੀਰ, ਸਾਰੀ ਕਮੇਟੀ ਦਾ, ਖਾਸ ਕਰਕੇ ਸਾਡੇ ਬਾਬਾ ਜੀ, ਇੱਕ ਸਾਡੇ ਆਹ ਬਾਬਾ ਜੀ ਤਾੜੀ ਮਾਰ ਦਿਓ, ਰੀਅਲ ਹਾਰਸ ਲਵਰ ਨੇ ਸਾਡੇ ਮਹਾਂਪੁਰਸ਼ ਬਾਬਾ ਜੋਰਾ ਸਿੰਘ ਜੀ ਲਈ ਜ਼ੋਰਦਾਰ ਤਾੜੀ ਮਾਰ ਦਿਓ। ਸਤਿਕਾਰਯੋਗ ਪੂਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਇਹਨਾਂ ਦੇ ਪਿਆਰ ਲਈ ਲੈ ਕੇ ਆਉਣੀ ਆ। ਲਓ ਜੀ, ਹੁਣ ਦੱਸਿਓ, ਕੋਈ ਨਹੀਂ, ਰਾਜੂ ਸਰਪੰਚ ਤੁਹਾਡੇ ਲਈ ਖੜਾ, ਚਾਹੇ ਐਮਐਲਏ ਬਣਾਓ, ਚਾਹੇ ਮੁੱਖ ਮੰਤਰੀ ਬਣਾਓ, ਤੁਹਾਡੇ ਲਈ ਆ ਜੀ। ਆਪਾਂ ਅੱਜ ਕੰਟਰੋਵਰਸੀ ਵਾਲਾ ਬਿਆਨ ਨਹੀਂ ਦਿੰਦੇ। ਇੱਕ ਹੋਰ ਸੁਣ ਲਓ। ਹਾਂ, 6, 7, 8 ਤੇ 9 ਮਾਰਚ ਕਿੰਨਾ ਦਾ ਮੇਲਾ? ਪੰਜਾਬ ਦਾ, ਪੰਜਾਬੀਆਂ ਦਾ, ਐਨਆਰਆਈ ਵੀਰਾਂ ਦਾ ਆਪਣਾ ਮੇਲਾ, ਕਹਿੰਦੇ ਖੇੜੀ ਵਾਲੇ ਬਾਬੇ ਦਾ ਮੇਲਾ ਹੈ। ਤਾੜੀਆਂ ਲਾ ਦਿਓ। 6 ਤਰੀਕ ਨੂੰ ਦੁੱਧ ਦੰਦ ਮਾਰਵਾੜੀ ਰਿੰਗ, 7 ਤਰੀਕ ਨੂੰ ਦੋ ਦੰਦ ਮਾਰਵਾੜੀ ਰਿੰਗ, 8 ਤਰੀਕ ਨੂੰ ਬੜੇ ਘੋੜਾ ਘੋੜੀ, 9 ਨੂੰ ਚੈਂਪੀਅਨਸ਼ਿਪ ਤੇ 9 ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਮੇਰੇ ਵੀਰੋ।
ਲਓ ਹੁਣ ਪੰਜਾਬ ਸਿੰਗਾਰ ਆਉਣ ਲੱਗਿਆ। ਹੁਣ ਘੋੜਾ ਆਪਾਂ ਥੱਲੇ ਤਾਰਨਾ ਆ। ਹਾਂਜੀ, ਹਾਂ, ਤਾਰਨਾ ਇੱਕ।
ਭਾਈ ਸਾਹਿਬ, ਕਮੇਟੀ ਵਾਲਿਆਂ ਨੂੰ ਬੇਨਤੀ ਹੈ, ਭਰਾ ਵਣ ਕੇ
ਪੰਜਾਬ ਸਿੰਗਾਰ ਤਾਰਨ ਲੱਗਿਆ। ਹਾਂ, ਹੁਣ ਪੰਜਾਬ ਸਿੰਗਾਰ ਤਾਰਨ ਲੱਗਿਆ। ਥੋੜੀ ਜਗ੍ਹਾ ਬਣਾ ਲਓ, ਘੋੜੇ ਦੇ ਪੌੜ ਮਾਰਦਾ ਨੁਕਸਾਨ ਹੋ ਜਾਂਦਾ, ਘੋੜਾ ਡਰ ਵੀ ਜਾਂਦਾ।
ਜਗ੍ਹਾ ਬਣਾ ਲਓ।
ਮੈਨੂੰ ਇੱਥੇ ਖੜਨਾ ਪੈਣਾ। ਘੋੜੇ ਤੋਂ ਪਰਾਂ ਰਹੋ, ਰੱਬ ਦਾ ਵਾਸਤਾ। ਹਾਂਜੀ, ਬਾਪੂ ਜੋਰਾ ਸਿੰਘ ਜੀ ਬੋਲਣਗੇ ਜੀ।
ਇੱਕ ਤਾਂ ਭਾਈ ਸਤਿਕਾਰ
ਭਾਈ ਭਰਾ ਵਣ ਕੇ ਸਾਈਡ ਤੇ ਹੋ ਜਾਓ। ਮਗਰ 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 ਮੇਰਾ ਵੀਰ, ਕੀਮਤ ਦੀ ਕੋਈ ਗੱਲ ਨਹੀਂ, ਪੈਸਿਆਂ ਦਾ ਕੋਈ ਡਰ ਨਹੀਂ, ਕੋਈ ਸੱਟ ਨਾ ਖਾ ਲੇ, ਮੇਰੀ ਨੀਂਦ ਉੱਡ ਜਾਏ।
ਭਾਈ ਕਰੋੜਾਂ ਦੇ ਜਾਨਵਰ ਆ ਯਾਰ, ਤੂੰ ਮੇਰੇ ਭਰਾ ਵਣ ਕੇ।
ਵਾਹਿਗੁਰੂ ਵਾਹਿਗੁਰੂ।
ਭਾਈ ਸਾਈਡ ਤੇ ਹੋ ਯਾਰ।
ਘੋੜਾ ਡਰ ਗਿਆ ਯਾਰ।
ਭਾਈ ਘੋੜਾ ਡਰ ਗਿਆ, ਵੀਰ ਬਣ ਕੇ।
ਆ ਮੈਂ ਆ ਮਾਈਕ ਬੰਦ, ਇੱਕ ਮਿੰਟ, ਮਾਈਕ ਬੰਦ ਕਰ। ਉਹ ਪੁੱਤ ਆ ਸਰਪੰਚ, ਹਾਂ ਹਾਂ ਹਾਂ, ਸਿੱਧਾ ਤਾਰ ਲਓ, ਤਾਰ ਲਓ, ਲਾ ਦਿਓ ਜੈਕਾਰਾ।
ਇਹਨੂੰ ਕਹਿੰਦੇ ਆ ਪੰਜਾਬ ਸਿੰਗਾਰ।
ਹਜੇ ਘੋੜੇ ਨਾਲ ਫੋਟੋ ਨਾ ਖਿਚਾਉਣ ਦੇ ਕਿਸੇ ਦੀ, ਕੱਲਾ ਹੱਥ ਫੇਰਨਾ। ਜਥੇਦਾਰ ਸਾਹਿਬ, ਜਥੇਦਾਰ ਸਾਹਿਬ,
ਬਾਈ ਬਣ ਕੇ ਬਾਹਰ ਹੋ ਜਾਓ ਯਾਰ, ਜਿਹਨੇ ਫੋਟੋਆਂ
ਬਾਈ ਜਿੰਨੇ ਵੀ ਤੁਸੀਂ ਪਿਆਰ ਕਰਦੇ ਹੋ ਘੋੜਿਆਂ ਨੂੰ, ਥੋੜਾ ਥੋੜਾ ਪਿੱਛੇ ਆ ਜੇ ਤੁਸੀਂ ਪੰਜ਼ਾਬ ਸਿੰਗਾਰ ਨੂੰ ਪਿਆਰ ਕਰਦੇ ਹੋ, ਥੋੜਾ ਥੋੜਾ ਪਿੱਛੇ ਬਾਈ ਧੱਕਾ ਨਾ ਕਰੋ। ਬਾਈ ਤੁਹਾਡਾ ਬਹੁਤ ਪਿਆਰ ਆ ਬਾਈ ਅੱਗੇ ਰੁਕ ਜਾਓ।
ਆ ਬਣਾ ਲੈ ਇੱਥੋਂ। ਓਏ ਨੰਬਰਦਾਰ, ਇਧਰ ਆ, ਇਧਰ ਇਧਰ ਬਣਾ ਲੈ ਇੱਥੋਂ, ਬਣਾ ਲੈ।
ਜੰਬ ਪਾਣੀ ਪਿਆ ਦੇ ਯਾਰ, ਪਾਣੀ। ਬਾਅਦ ਚ ਮੈਨੂੰ ਯਾਰ।
ਫੜਨੀ ਤਾਂ ਨੂੰ ਕਿਵੇਂ ਹਿਲਦੇ ਕਿ ਨਾ।
ਪੂਰੀ ਹੈ ਕਾਲੂ ਦੀ ਯਾਰ। ਕੋਈ ਨਾ, ਕੋਈ ਨਾ।
ਓਏ ਖਾ ਲੈਂਦੇ ਕਿੱਧਰ ਨੂੰ ਗਈ ਪਾ ਦਊਗਾ। ਧਰ ਦੇਣਾ ਕਿੱਧਰ ਫੇਰ ਪਿੱਛੇ ਹਟ
ਓਏ ਮੈਂ ਆਖਿਆ ਕਾਹਦੇ ਖਾਤਰ।
ਓਏ ਹੋਰ ਪਿੱਛੇ ਮਾਰੇਗਾ, ਪਿੱਛੇ ਮਾਰੇਗਾ, ਕਿਸੇ ਦੇ ਪਿੱਛੇ ਮਾਰੇਗਾ।
ਪਿੱਛੇ ਉਹੀ ਤਾਂ ਗੱਲ ਆ।
ਹੋ ਗਈ। ਕਿਵੇਂ ਆ?